ਫਗਵਾੜਾ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਝਟਕਾ ਲੱਗਾ ਜਦੋਂ ਮੁਹੱਲਾ ਭਗਤਪੁਰਾ, ਰਾਮਪੁਰਾ, ਪ੍ਰੀਤਨਗਰ ਦੇ ਦਰਜਨਾਂ ਹੀ ਪਰਿਵਾਰ ਭਾਜਪਾ ਪਾਰਟੀ ਦਾ ਸਮਰਥਨ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਛੱਡ ਭਾਜਪਾ ਵਿੱਚ ਸ਼ਾਮਿਲ ਹੋਏ। ਇਸ ਮੌਕੇ ਵਿਸ਼ੇਸ਼ ਰੂਪ ਵਿੱਚ ਭਾਜਪਾ ਪਾਰਟੀ ਦੇ ਸਟੇਟ ਸੈਕਟਰੀ ਪੰਕਜ ਚਾਵਲਾ ਭਾਜਪਾ ਪਾਰਟੀ ਦੇ ਮੁਹੱਲਾ ਭਗਤਪੁਰਾ ਵਿਖੇ ਸਥਿਤ ਦਫ਼ਤਰ ਪਹੁੰਚੇ, ਜਿੱਥੇ ਕਿ ਭਾਜਪਾ ਪਾਰਟੀ ਦੇ ਆਗੂ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ। ਆਮ ਆਦਮੀ ਪਾਰਟੀ ਨੂੰ ਛੱਡ ਭਾਜਪਾ ਪਾਰਟੀ ਵਿੱਚ ਸ਼ਾਮਿਲ ਕਰਨ ਮਗਰੋਂ ਪੰਕਜ ਚਾਵਲਾ ਨੇ ਕਿਹਾ ਕਿ ਜੋ ਵੀ ਵਿਅਕਤੀ ਭਾਜਪਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦਾ ਪਾਰਟੀ ਵੱਲੋਂ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਵੱਲੋਂ ਕਮਲ ਦੇ ਫੁੱਲ ਨੂੰ ਵੋਟ ਪਾਉਣ ਦੀ ਇਲਾਕਾ ਨਿਵਾਸੀਆਂ ਨੂੰ ਅਪੀਲ ਵੀ ਕੀਤੀ। ਇਸ ਮੌਕੇ ਮੁਹੱਲਾ ਭਗਤਪੁਰਾ ਦੇ ਆਗੂ ਸੰਤੋਖ ਸਿੰਘ ਸੁੱਖਾ, ਰਾਜੇਸ਼ ਕੁਮਾਰ ਰੁੱਕੀ, ਮੁਹੱਲਾ ਪ੍ਰੀਤਨਗਰ ਤੇ ਹੋਰ ਪਤਵੰਤੇ ਹਾਜ਼ਰ ਸਨ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ।
ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਆ। ਅੱਜ ਭਾਰਤੀ ਜਨਤਾ ਪਾਰਟੀ ਫਗਵਾੜਾ ਨੂੰ ਭਗਤਪੁਰ ਏਰੀਏ ਦੇ ਵਿੱਚੋਂ ਉਸ ਵੇਲੇ ਭਰਿਆ ਹੁੰ- ਹੁੰਗਾਰਾ ਮਿਲਿਆ, ਜਦੋਂ ਮਾਸਟਰ ਹਰਜਿੰਦਰ ਕੁਮਾਰ ਜੀ ਦੇ ਪ੍ਰਯਾਸਾਂ ਸਦਕੇ ਆਪ ਪਾਰਟੀ ਨੂੰ ਛੱਡ ਕੇ ਬਹੁਤ ਜ਼ਿਆਦਾ ਕਾਰਿਆਕਰਤਾ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੁੰਦੇ ਹੋਏ ਅਤੇ ਸੋਮ ਪ੍ਰਕਾਸ਼ ਜੀ ਦੇ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੀ ਅੱਜ ਸਦੱਸਤਾ ਉਹਨਾਂ ਨੇ ਗ੍ਰਹਿਣ ਕੀਤੀ ਆ। ਮੈਂ ਜਿੰਨੇ ਵੀ ਸਦੱਸਿਆਂ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਆ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਤੇ ਉਹਨਾਂ ਦਾ ਸਵਾਗਤ ਵੀ ਕਰਦਾ। ਔਰ ਅੱਜ ਜਿੰਨੀ ਮਜ਼ਬੂਤੀ ਭਾਰਤੀ ਜਨਤਾ ਪਾਰਟੀ ਨੂੰ ਭਗਤਪੁਰੇ ਹੋਰ ਮਿਲੀ ਆ, ਇਹ ਇੱਕ ਹੋਰ ਕਦਮ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਲੋਕ ਸਭਾ ਹਲਕੇ ਹੁਸ਼ਿਆਰਪੁਰ ਤੋਂ ਜਿੱਤ ਦੀ ਔਰ ਅਸੀਂ ਹੋਰ ਵੱਧ ਰਹੇ ਹਾਂ। ਇੱਕ ਤਰੀਕ ਨੂੰ ਆਪਣੀ ਇੱਕ ਇੱਕ ਵੋਟ, ਇਹਨਾਂ ਸਾਰਿਆਂ ਨੇ ਪ੍ਰੋਮਿਸ ਕੀਤਾ ਵੀ ਇੱਕ ਇੱਕ ਵੋਟ ਆਪਣੀ ਤਾਂ ਪਾਣੀ ਪਾਣੀ ਹੈ, ਘਰਦਿਆਂ ਤਾਂ ਪਾਣੀ ਆ, ਆਂਢ ਗੁਆਂਢ ਵੀ ਜ਼ੋਰ ਲਗਾ ਕੇ ਇੱਕ ਤਰੀਕ ਨੂੰ ਇੱਕ ਨੰਬਰ ਦਾ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਚਾਰ ਤਰੀਕ ਨੂੰ ਜਿਤਾ ਕੇ ਕੇਂਦਰ ਦੇ ਵਿੱਚ ਮਾਨਨੀय ਨਰਿੰਦਰ ਭਾਈ ਮੋਦੀ ਦੀ ਅਗਵਾਈ ਦੇ ਵਿੱਚ ਇੱਕ ਹੋਰ ਮਜ਼ਬੂਤ ਸਸ਼ਕਤ ਸਰਕਾਰ ਜਿਹੜੀ ਆ ਬਣਾਣੀ ਆ ਤੇ ਇੱਕ ਵਾਰੀ ਫੇਰ ਭਾਰਤ ਨੂੰ ਵਿਸ਼ਵ ਗੁਰੂ ਦੀ ਉਪਾਧੀ ਦਿਵਾਣੀ ਆ। ਜੈ ਸ਼੍ਰੀ ਰਾਮ, ਜੈ ਭਾਰਤ।